ਮੈਨੂੰ ਲੱਗਦਾ ਇੰਟਰਨੈਸ਼ਨਲ ਲੈਵਲ ਤੇ ਸ਼ਾਇਦ ਇਹ ਸਭ ਤੋਂ ਵੱਡਾ ਫੈਸਟੀਵਲ ਆ।
ਜੀ।
ਤੇ ਮਾਨਵ ਬਾਈ ਪ੍ਰਭਾਵਿਤ ਸੀ ਸਕ੍ਰਿਪਟ ਤੋਂ। ਮੈਨੂੰ ਕਹਿੰਦੇ ਯਾਰ ਇਹ ਬਹੁਤ ਰੂਟਸ ਦੀ ਗੱਲ ਹੈ, ਇਮੋਸ਼ਨ ਬਹੁਤ ਹਾਈ ਨੇ ਫਿਲਮ ਦੇ। ਸਭ ਦੀ ਇਸ ਤਰ੍ਹਾਂ ਭੁੱਖ ਹੁੰਦੀ ਆ, ਭੁੱਖ ਹੁੰਦੀ ਆ ਜਾਂ ਸੁਪਨਾ ਹੁੰਦਾ ਵੀ ਸਾਡੀ ਫਿਲਮ ਜਾਂ ਬਤੌਰ ਐਕਟਰ ਅਸੀਂ ਉਹਨਾਂ ਅਵਾਰਡਾਂ 'ਚ ਸਾਨੂੰ ਜਾਈਏ।
ਜੀ।
ਤਾਂ ਮੈਂ ਪਹਿਲੀ ਵਾਰੀ ਚਾਚਾ, ਕਹਾਣੀ ਤੋਂ ਵੱਡਾ ਕੋਈ ਨਹੀਂ ਹੁੰਦਾ, ਨਾ ਕੋਈ ਸਟਾਰ ਨਾ ਕੋਈ ਨਾਮ, ਕਹਾਣੀ ਵੱਡੀ ਹੁੰਦੀ ਹੈ।
ਜੀ। ਬਿਲਕੁਲ। ਹੂੰ।
ਤਾਂ ਮਾਨਵ ਬਾਈ ਦਾ ਇਹ ਲਿਖਿਆ ਸੀ ਵੀ ਯਾਰ ਵੀ ਇੱਕ ਫਿਲਮ ਫੁਲਵਾੜੀ ਵਾਂਗ ਹੁੰਦੇ ਆ, ਇਹਦੇ ਸਾਰੇ ਫੁੱਲ ਖਿੜਨੇ ਜ਼ਰੂਰੀ ਆ, ਹਨਾ।
ਹੂੰ। ਬਿਲਕੁਲ। ਜੀ।
ਬਸ ਉਹ ਨੀਲੀ ਛੱਤ ਵਾਲੇ ਦੀ ਨਿਗਾਹ ਸਿੱਧੀ ਚਾਹੀਦੀ ਆ, ਹਨਾ।
ਜੀ।
ਤਾਂ ਬੰਦੇ ਦੀ ਨਹੀਂ ਔਕਾਤ ਕੋਈ, ਹਨਾ, ਬੰਦੇ ਦੀ ਔਕਾਤ ਨਹੀਂ।
ਬਿਲਕੁਲ।
ਹੁਣ ਅਸੀਂ ਤਾਂ ਹੀ ਸੋਚਿਆ ਸੀ ਵੀ ਯਾਰ ਫਿਲਮ ਬਣਾ ਰਹੇ ਆ ਤਾਂ ਵੀ ਉਹ ਸਿਨੇਮਿਆਂ 'ਚ ਬਹੁਤ ਚੱਲੂਗੀ, ਬਹੁਤ ਪੈਸਾ ਆਊਗਾ, ਹਨਾ, ਕਾਮਯਾਬੀ ਏਦਾਂ ਹੋਏਗੀ।
ਹੂੰ, ਬਿਲਕੁਲ, ਹਰ ਕੋਈ ਸੋਚਦਾ।
ਉਹ ਪਰਮਾਤਮਾ ਸੋਚੀ ਬੈਠਾ ਨਾ, ਤਾਂ ਉਹ ਕਹਿੰਦਾ ਵੀ ਕਾਕਾ ਨਹੀਂ, ਮੈਨੂੰ ਪਤਾ ਮੈਂ ਕਿੱਧਰੋਂ ਕਿਵੇਂ ਤੈਨੂੰ ਕਰਨਾ, ਮੈਨੂੰ ਮੇਰੇ ਤੇ ਛੱਡ ਦੇ, ਤਾਂ ਦਾਤੇ ਤੇ ਛੱਡ ਦੇਣਾ ਚਾਹੀਦਾ, ਤੁਸੀਂ ਆਪਦਾ ਕੰਮ ਕਰਦੇ ਰਹੋ, ਹਨਾ।
ਹੂੰ। ਕੀ ਕਰਨਾ। ਜੀ। ਤੇ
ਤਾਂ ਮੈਨੂੰ ਲੱਗਦਾ ਵੀ ਅਸੀਂ ਇੱਕ ਤੋਂ ਲੈ ਕੇ ਪਚਾਨਵੇਂ ਛਿਆਨਵੇਂ ਤੱਕ ਸਹੀ ਗਏ।
ਠੀਕ ਜੀ।
ਤਾਂ ਪਚਾਨਵੇਂ ਛਿਆਨਵੇਂ ਤੋਂ ਜਿਹੜੇ ਮਗਰਲੇ ਚਾਰ ਪੰਜ ਪੜਾਅ ਸੀ ਸਾਡੇ ਰਿਲੀਜ਼ਿੰਗ ਵਾਲੇ, ਤਾਂ ਉਹ ਕਿਤੇ ਨਾ ਕਿਤੇ ਜਾ ਕੇ ਉਹ ਸਾਥੋਂ ਕੁਝ ਗਲਤੀਆਂ ਹੋਈਆਂ। ਦੇਖੋ ਐਕਸੈਪਟ ਕਰਨਾ ਚਾਹੀਦਾ, ਕੋਈ ਫੁਕਰੀ ਪਾਰਟੀ ਮਾਰ, ਕੋਈ ਜ਼ਿੰਦਗੀ 'ਚ ਅੱਜ ਤੁਸੀਂ ਕੋਈ ਹੰਕਾਰ ਕਰਤਾ, ਥਾਪੀ ਮਾਰਤੀ, ਤਾਂ ਤੁਸੀਂ ਡਿੱਗੇ ਹੋ, ਤਾਂ ਕੱਲ ਤੁਸੀਂ ਜਾਂ ਤਾਂ ਉੱਠ ਕੇ ਕਹੋ ਵੀ ਯਾਰ ਗਲਤ ਕਰ ਗਏ, ਤਾਂ ਤੁਸੀਂ ਦੁਬਾਰਾ ਨਹੀਂ ਕਰੋਗੇ, ਹਨਾ।
ਬਿਲਕੁਲ ਕਰਨਾ ਚਾਹੀਦਾ। ਜੀ। ਜੀ। ਹੂੰ। ਹੂੰ।
ਉਹ ਵੱਡੇ ਵੱਡੇ ਮੇਕਰ, ਵੱਡੇ ਵੱਡੇ ਹਾਊਸ ਨੂੰ ਵੀ ਕਈ ਵਾਰੀ ਸਾਹਮਣਾ ਕਰਨਾ ਪੈਂਦਾ ਵੀ ਉਹਨਾਂ ਨੂੰ ਡੇਟ ਚਾਰ ਪੰਜ ਵਾਰ ਬਦਲਣੀ ਪੈ ਜਾਂਦੀ ਹੈ, ਪਰ ਉਹ ਉਸ ਡੇਟ ਬਦਲਣ ਨਾਲ ਹੋਰ ਜਿਹੜੇ ਨੇ ਉਹ ਪ੍ਰਭਾਵਿਤ ਹੁੰਦੇ ਨੇ।
ਬਿਲਕੁਲ।
ਪਰ ਹੁੰਦਾ ਕੀ ਆ, ਤੁਹਾਡਾ ਸ਼ੁੱਕਰ ਸ਼ਨੀ ਹੈ, ਤਾਂ ਯੂਥ ਜਿਹੜੇ ਮੁੰਡੇ ਕੁੜੀਆਂ ਨਾ, ਤਾਂ ਉਹ ਜਿਹੜੀਆਂ ਕੁੜੀਆਂ ਨੇ, ਤਾਂ ਉਹ ਹੀਰੋ ਮੁੰਡਾ ਸਮਾਰਟ ਉਹਨੂੰ ਦੇਖ ਰਿਹਾ, ਉਹਦੀ ਐਨਰਜੀ ਦੇਖ ਰਹੀ ਆ, ਤਾਂ ਉਹ ਥੀਏਟਰ ਤਾਂ ਆਉਣਗੇ, ਉਹਨਾਂ ਨੂੰ ਅਟਰੈਕਟ ਕਰੇਗਾ ਉਹ, ਹਨਾ।
ਜੀ। ਅਟਰੈਕਟ ਕਰੇਗਾ।
ਜਾਂ ਉਹ ਕੰਟੈਂਟ ਕੀ ਆ ਜਾਂ ਗਾਣੇ ਕਿੱਦਾਂ ਦੇ ਨੇ, ਉਹ ਉਹ ਮਾਹੌਲ ਹੈ।
ਹੂੰ।
ਇਦਾਂ ਹੀ ਮੁੰਡਿਆਂ ਨੂੰ, ਹਨਾ, ਉਹਨੂੰ ਲੱਗੇਗਾ ਨਾ ਹੀਰੋਇਨ ਬੜੀ ਸੋਹਣੀ ਆ ਅੱਜ ਕੁੜੀ ਹੈ ਨਾ।
ਹੂੰ। ਹੂੰ। ਹੂੰ।
ਤਾਂ ਹੁਣ ਦੇਖੋ ਜਿਵੇਂ ਸੋਨਮ, ਸੋਨਮ ਨੂੰ ਲੋਕ ਪਸੰਦ ਕਰਦੇ ਨੇ, ਤਾਂ ਸਰਗੁਣ ਹੈ, ਹਨਾ, ਨੀਰੂ ਮੈਮ ਆ, ਕਿੰਨੇ ਸਾਲ ਹੋ ਗਏ ਤੋਂ ਅੱਜ ਵੀ ਦਮ ਰੱਖਦੇ ਆ, ਹਨਾ, ਆਪਣੇ ਆਪ ਨੂੰ ਫਿੱਟ ਰੱਖਿਆ ਹੋਇਆ ਇਹਨਾਂ ਨੇ, ਤਾਂ ਉਹ ਆਡੀਅੰਸ ਲੈ ਆਉਂਦੇ ਨੇ ਸਿਨੇਮੇ।
ਹੂੰ। ਹੂੰ। ਬਿਲਕੁਲ। ਬਿਲਕੁਲ।
ਤਾਂ ਉਹ ਉਹ ਗੱਲ ਹੈਗੀ ਆ, ਹਨਾ, ਉਹ ਬਿਲਕੁਲ ਸੱਚ ਆ।
ਜੀ।
ਤਾਂ ਇਸ ਸਿਨੇਮੇ ਵਾਸਤੇ ਫਿਰ ਹੀਰੋ ਹੀਰੋਇਨ ਉਹੀ ਤਾਂ ਹੁੰਦੇ ਆ ਨਾ, ਸਟਾਰ ਆ, ਹੀਰੋ ਆ, ਹੀਰੋਇਨ ਆ, ਤੇ ਇੱਕ ਉਹਨਾਂ ਦਾ ਫੇਮ ਹੁੰਦਾ।
ਹੂੰ। ਜੀ।
ਤੇ ਹੁਣ ਦੇਖੋ ਹੁਣ ਜਿਵੇਂ ਪੰਕਜ ਤ੍ਰਿਪਾਠੀ ਆ, ਮਨੋਜ ਵਾਜਪਾਈ ਆ, ਤਾਂ ਮੈਨੂੰ ਲੱਗਦਾ ਵੀ ਉਹ ਸਟਾਰ ਨਹੀਂ ਬਣ ਪਾਏ, ਹੀਰੋ ਨਹੀਂ ਬਣ ਪਾਏ, ਪਰ ਉਹ ਜਿਹੜੀ ਤੁਸੀਂ ਗੱਲ ਕਹੀ ਉਹ ਬਿਠਾ ਲੈਂਦੇ ਨੇ, ਹਨਾ, ਐਕਟਰ ਉਹੀ ਨੇ, ਤਾਂ ਉਹ ਬਹੁਤ ਵਧੀਆ ਐਕਟਰ ਨੇ, ਤਾਂ ਲੋਕ ਪਸੰਦ ਕਰਦੇ ਵੀ ਅੱਛਾ ਹੈਗਾ ਯਾਰ, ਫਿਰ ਦੇਖਦੇ ਆ, ਹਨਾ।
ਬਿਲਕੁਲ। ਬਿਠਾ ਲੈਂਦੇ ਆ। ਹੂੰ। ਦੇਖਦੇ ਆ।
ਹਾਂ, ਹੁਣ ਓ ਟੀ ਟੀ ਤੇ ਤਾਂ ਹੀਰੋ ਨੇ,
ਔਰ ਓ ਟੀ ਟੀ ਤੇ ਉਹੀ ਉਹੀ ਨੈਟਫਲਿਕਸ ਦੇ ਉੱਪਰ ਆਪਾਂ ਮਹਾਰਾਜਾ ਦੇਖਣੀ ਪਸੰਦ ਕਰਾਂਗੇ।
ਓ ਟੀ ਟੀ ਤੇ ਸਾਰੇ ਹੀਰੋ ਨੇ।
ਜੇ ਆਪਾਂ ਇੱਕ ਮੇਰੇ ਦਿਮਾਗ 'ਚ ਜਿਹੜਾ ਨਾਮ ਆਉਂਦਾ ਨੈਟਫਲਿਕਸ ਤੇ, ਹਰ ਕੋਈ ਕਹਿੰਦਾ ਯਾਰ ਹਾਂ ਇੱਕ ਸੰਜੀਦਾ ਜੀ ਫਿਲਮ ਚੱਲਦੀ ਹੋਵੇ ਜਾਂ ਅਸੀਂ ਉਹਨੂੰ ਦੇਖਦੇ ਹੋਈਏ ਜਿਹੜੀ ਸਾਨੂੰ ਬੰਨ ਕੇ ਰੱਖੇ। ਇਹ ਲੋਕਾਂ ਦੀ ਸ਼ਾਇਦ ਮੈਂਟੈਲਿਟੀ ਇਹੀ ਹੈ।
ਨਹੀਂ, ਉਹਦੀ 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 ਮੈਨੂੰ ਲੱਗਦਾ ਵਜ੍ਹਾ ਜੀ O T T ਤੇ ਸਿਨੇਮੇ ਦਾ ਫਰਕ ਆ।
ਹੂੰ, ਫਰਕ ਤਾਂ ਹੈ।
ਹਾਂ, ਜਿਹੜੀ ਗੱਲ ਤੁਸੀਂ ਪੁੱਛਣੀ ਚਾਹੁੰਦੇ ਆ ਜਾਂ ਸੋਚਦੇ, ਮੈਂ ਕਿਵੇਂ ਸੋਚਦਾ ਉਹਦੇ ਬਾਰੇ, ਤਾਂ ਮੈਨੂੰ ਐ ਲੱਗਦਾ ਪਰਸਨਲੀ ਵੀ ਦੇਖੋ ਸਿਨੇਮੇ ਅਸੀਂ ਜਾਵਾਂਗੇ ਤਾਂ ਸਾਡਾ ਪੰਜ ਸੌ ਸੱਤ ਸੌ ਰੁਪਇਆ ਖੁੱਲਣਾ, ਠੀਕ ਆ।
ਜੀ ਜੀ ਖੁੱਲਣਾ ਆਰਾਮ ਨਾਲ।
ਜਿਹੜਾ ਘਰੇ ਆ, ਘਰੇ ਸਾਡੇ ਕੋਲ ਨੈਟ ਪੈਕ ਲਿਆ ਹੋਇਆ ਤੇ ਸਿਨੇਮੇ ਲੋਕੀ ਜਿਵੇਂ ਦਿਲਜੀਤ ਦੀ ਫਿਲਮ ਆਈ, ਹੁਣ ਦਿਲਜੀਤ ਨੂੰ ਬੱਚੇ ਵੀ ਦੇਖਣਾ ਚਾਹੁੰਦੇ ਆ, ਲੇਡੀਜ਼ ਵੀ ਦੇਖਣਾ ਚਾਹੁੰਦੀਆਂ, ਪੂਰਾ ਪਰਿਵਾਰ ਦੇਖਣਾ ਚਾਹੁੰਦਾ, ਹਨਾ।
ਹੂੰ ਹੂੰ ਬਿਲਕੁਲ
ਤਾਂ ਦਿਲਜੀਤ ਵਾਸਤੇ ਦੋ ਹਜ਼ਾਰ ਰੁਪਇਆ ਲਾਏ ਆਉਣਗੇ, ਪੰਦਰਾਂ ਸੌ ਖਰਚ ਆਉਣਗੇ।
ਬਿਲਕੁਲ।
ਤਾਂ ਦੇਖੋ ਇਹ ਇਹ ਨਹੀਂ ਵੀ ਕਿ ਮੈਂਟੈਲਿਟੀ ਆ, ਤਾਂ ਮਨੁੱਖੀ ਸੁਭਾਅ ਰੌਣਕੀ ਆ ਥੋੜਾ ਜਿਹਾ, ਹਨਾ, ਉਹ ਮਨ ਦੀ ਮੌਜ ਆ।
ਹੂੰ
ਤਾਂ ਉਹ ਪੰਜਾਬੀਆਂ ਦਾ।
ਪੰਜਾਬੀਆਂ ਦਾ ਖਾਸ ਕਰਕੇ
ਹੁਣ ਜੇ ਨਵਾਂ ਐਕਟਰ ਆ, ਇੱਕ ਬੰਦੇ ਨੇ ਟ੍ਰੇਲਰ ਦੇਖ ਲਿਆ, ਗਾਣੇ ਦੇਖ ਲਏ ਜਾਂ ਮਾਰਕੀਟ 'ਚ ਪਤਾ ਲੈ ਲਿਆ ਵੀ ਬਾਜ਼ਾ ਫਿਲਮ ਵਧੀਆ ਵੇਹਨੇ ਆ, ਬਾਕੀ ਪਰਿਵਾਰ ਸ਼ਾਇਦ ਨਾ ਮੰਨੇ, ਉਹ ਕਹਿੰਦੇ ਨਹੀਂ ਨਹੀਂ ਕੌਣ ਆਇਆ, ਅਸੀਂ ਤਾਂ ਜਾਣਦੇ ਨਹੀਂ, ਨਹੀਂ ਨਹੀਂ ਆਪਾਂ ਦਿਲਜੀਤ ਵਾਲੀ ਦੇਖਾਂਗੇ ਨਾ।
ਜੀ। ਹੂੰ ਹਾਂ, ਅਸੀਂ ਨਹੀਂ ਜੀ
ਤਾਂ ਸਿਨੇਮਾ ਐ ਚੱਲਦਾ।
ਜੀ
ਤਾਂ ਇਸੇ ਕਰਕੇ ਜਿਹੜੀਆਂ ਬਹੁਤ ਪਿੱਛੇ ਮੈਂ ਫਿਲਮਾਂ ਦਾ ਕੋਈ ਜ਼ਿਕਰ ਕਰੂੰਗਾ, ਪਹਿਲੀ ਸਿਕੰਦਰ ਆ, ਜੋਰਾ, ਠੀਕ ਆ, ਤਾਂ ਇਹ ਫਿਲਮਾਂ ਨੇ ਸਿਨੇਮੇ 'ਚ ਨਹੀਂ ਕੰਮ ਕੀਤਾ, ਪਰ ਬਾਅਦ 'ਚ ਕਲਟ ਫਿਲਮਾਂ ਬਣੀਆਂ, O T T ਤੇ ਬਹੁਤ ਦੇਖੀਆਂ ਗਈਆਂ, ਹਨਾ।
ਹੂੰ ਬਹੁਤ ਬਹੁਤ ਬਿਲਕੁਲ ਬਹੁਤ ਦੇਖੀਆਂ ਗਈਆਂ,
ਰੈਵਨਿਊ ਵੀ ਬਹੁਤ ਅੱਛਾ ਜਨਰੇਟ ਹੋਇਆ।
ਬਹੁਤ ਅੱਛਾ।
ਸਿਕੰਦਰ ਟੂ ਐਵਰੇਜ ਸੀ ਸਿਨੇਮੇ 'ਚ, ਹਨਾ, ਤਾਂ ਬਹੁਤ ਵੱਡੀ ਹਿੱਟ ਨਹੀਂ ਸੀ, ਬਹੁਤੇ ਪੈਸੇ ਨਹੀਂ ਦੇ ਗਈ, ਪਰ ਡਿਜੀਟਲੀ ਉਹਨੇ ਬਾਅਦ 'ਚ ਬਹੁਤ ਪੈਸੇ ਕਮਾਏ।
ਹੂੰ ਬਿਲਕੁਲ। ਲਵਰ ਫਿਲਮ ਇੱਕ ਆਪਣੇ ਕੋਲ ਬਹੁਤ ਵਧੀਆ ਐਗਜ਼ਾਮਪਲ ਆ।
ਹਾਂ, ਉਹ ਉਹ ਵੀ O T T ਤੇ ਅੱਛੀ ਚੱਲੀ।
ਗੱਬਰ ਵੀਰੇ ਹੁਣਾਂ ਨੇ ਇੱਕ ਫਿਲਮ ਬਣਾਈ ਸੀ ਜਲਵਾਯੂ ਇਨਕਲੇਵ।
ਹਾਂ
ਜਲਵਾਯੂ ਇਨਕਲੇਵ ਬਹੁਤ ਵੱਡੇ ਸਿਨੇਮਾ ਤੇ ਰਿਲੀਜ਼ ਵੀ ਨਹੀਂ ਹੋਈ, ਬਟ ਉਹਨੂੰ Amazon ਤੇ ਹੀ ਬਹੁਤ ਜ਼ਿਆਦਾ ਪਿਆਰ ਮਿਲਿਆ।
ਹਾਂ, ਨਹੀਂ ਉਹ ਤਾਂ ਦੇਖੋ ਮੇਰਾ ਮੰਨਣਾ ਇਹ ਜੀ, ਤੁਸੀਂ ਫਿਲਮ ਬਣਾਓ, ਚੰਗੀ ਫਿਲਮ ਬਣਾਓ, ਤੁਹਾਡੇ ਪ੍ਰੋਡਿਊਸਰ 'ਚ ਇੰਨਾ ਕੁ ਦਮ ਹੋਣਾ ਚਾਹੀਦਾ, ਉਹਨਾਂ 'ਚ ਹੋਲਡਿੰਗ ਪਾਵਰ ਚਾਹੀਦੀ ਆ, ਉਹ ਇਹ ਸੋਚ ਕੇ ਬਣਾਉਣ ਵੀ ਜ਼ਰੂਰੀ ਨਹੀਂ ਸਾਨੂੰ ਸਿਨੇਮੇ 'ਚ ਪੈਸੇ ਆਉਣਗੇ, ਵੀ ਆਖਰੀ ਬਾਲ ਤੱਕ ਅਸੀਂ ਖੇਡਣਾ, ਐਂਡ ਤੱਕ ਅਸੀਂ ਜਾਣਾ, ਤਾਂ ਕਦੇ ਵੀ ਨੁਕਸਾਨ ਨਹੀਂ ਹੋਊਗਾ।
ਜੀ ਜੀ ਹੂੰ ਕਿੰਨਾ ਜੀ ਹੂੰ
ਚੰਗੀ ਫਿਲਮ ਆਪਦਾ ਮੁੱਲ ਮੋੜ ਕੇ ਜਾਊਗੀ।
ਜਾਊਗੀ।
ਬਾਕੀ ਦੇਖੋ ਫਿਲਮ ਵੀ ਛੱਡ ਦਈਏ ਤਾਂ ਜ਼ਿੰਦਗੀ 'ਚ ਵੈਸੇ ਵੀ ਤੁਸੀਂ ਮਿਹਨਤ ਨਾਲ, ਸ਼ਿੱਦਤ ਨਾਲ, ਇਮਾਨਦਾਰੀ ਨਾਲ ਕੋਈ ਕੰਮ ਕਰਦੇ ਆ, ਤਾਂ ਉਹ ਇਮਾਨਦਾਰੀ ਔਰ ਤੁਹਾਡੀ ਮਿਹਨਤ ਤੁਹਾਨੂੰ ਕੁਛ ਨਾ ਕੁਛ ਮੋੜ ਕੇ ਦੇਗੀ ਦੇਗੀ, ਹਨਾ।
ਜੀ ਜੀ
ਤਾਂ ਜਿਵੇਂ ਆਕਾਂਸ਼ ਵਾਲਾ ਹੋ ਗਿਆ ਸਾਡਾ, ਹਨਾ, ਤਾਂ ਚਲੋ ਅਸੀਂ ਥੋੜਾ ਬਹੁਤਾ ਕਿੰਨੀ ਖੁਸ਼ੀ ਹੋਈ ਸਾਰੀ ਟੀਮ ਨੂੰ, ਹਨਾ, ਸਾਰੇ ਖੁਸ਼ ਨੇ।
ਹਾਂ ਬਿਲਕੁਲ, ਕਿੰਨੀ ਖੁਸ਼ੀ ਹੋਈ ਹੋਊਗੀ ਸਾਰੀ ਟੀਮ ਨੂੰ ਹਨਾ, ਸਾਰਿਆਂ ਨੇ ਪੋਸਟਾਂ ਪਾਈਆਂ ਦੁਬਾਰਾ ਫੇਰ ਉੱਥੋਂ ਇਹ ਵੀ ਪ੍ਰੂਫ ਹੋਇਆ ਵੀ ਇਹ ਟੀਮ ਇਕੱਠੀ ਆ।
ਹਾਂ ਹਾਂ, ਤਾਂ ਦੇਖੋ ਅਹ ਔਰ ਇਹ ਮਾਣ ਹੁਣ ਕਿਸੇ ਨੂੰ ਨਹੀਂ ਮਿਲਿਆ, ਨਾਮੀ ਡਾਇਰੈਕਟਰ ਨੇ, ਨਾਮੀ ਹਾਊਸ ਨੇ, ਨਾਮੀ ਐਕਟਰ ਨੇ, ਉਹਨਾਂ ਦੀ ਫਿਲਮਾਂ ਨਹੀਂ ਗਈਆਂ ਉੱਥੇ, ਇਹ ਚਲੀ ਗਈ।
ਜੀ ਹਾਂ ਬਿਲਕੁਲ ਨਹੀਂ ਗਈ ਬਿਲਕੁਲ।
ਤਾਂ ਉਹ ਪ੍ਰਮਾਤਮਾ ਨੂੰ ਪਤਾ ਨਾ ਉਹਨੇ ਤੁਹਾਨੂੰ ਕਦੋਂ ਇੱਜ਼ਤ ਦੇਣੀ ਆ, ਕਦੋਂ ਉਹਨੇ ਮਾਨ ਸਨਮਾਨ ਦੇਣਾ, ਤਾਂ ਉਹਦਾ ਥਾਪੜਾ ਬਸ ਉਹ ਮੈਂ ਹਮੇਸ਼ਾ ਕਹਿੰਦਾ ਹੁੰਦਾ, ਬਸ ਉਹ ਨੀਲੀ ਛੱਤ ਵਾਲੇ ਦੀ ਨਿਗਾਹ ਸਿੱਧੀ ਚਾਹੀਦੀ ਆ ਨਾ।
ਹੂੰ ਜੀ ਜੀ
ਤਾਂ ਬੰਦੇ ਦੀ ਨਹੀਂ ਔਕਾਤ ਕੋਈ, ਹਨਾ, ਬੰਦੇ ਦੀ ਔਕਾਤ ਨਹੀਂ।
ਬਿਲਕੁਲ।
ਹੁਣ ਅਸੀਂ ਤਾਂ ਹੀ ਸੋਚਿਆ ਸੀ ਵੀ ਯਾਰ ਫਿਲਮ ਬਣਾ ਰਹੇ ਆ ਤਾਂ ਵੀ ਉਹ ਸਿਨੇਮਿਆਂ 'ਚ ਬਹੁਤ ਚੱਲੂਗੀ, ਬਹੁਤ ਪੈਸਾ ਆਊਗਾ, ਹਨਾ, ਕਾਮਯਾਬੀ ਏਦਾਂ ਹੋਏਗੀ।
ਹੂੰ ਬਿਲਕੁਲ, ਹਰ ਕੋਈ ਸੋਚਦਾ।
ਉਹ ਪਰਮਾਤਮਾ ਸੋਚੀ ਬੈਠਾ ਨਾ, ਤਾਂ ਉਹ ਕਹਿੰਦਾ ਕਾਕਾ ਨਹੀਂ, ਮੈਨੂੰ ਪਤਾ ਮੈਂ ਕਿੱਧਰੋਂ ਕਿਵੇਂ ਤੈਨੂੰ ਕਰਨਾ, ਮੈਨੂੰ ਮੇਰੇ ਤੇ ਛੱਡ ਦੇਣਾ, ਤਾਂ ਦਾਤੇ ਤੇ ਛੱਡ ਦੇਣਾ ਚਾਹੀਦਾ।
ਹੂੰ ਕੀ ਕਰਨਾ
ਤੁਸੀਂ ਆਪਦਾ ਕੰਮ ਕਰਦੇ ਰਹੋ, ਹਨਾ, ਤਾਂ ਪਰਮਾਤਮਾ ਨੂੰ ਕਰਨ ਦਿਓ।
ਜੀ। ਤੇ ਉਹ ਕਹਿੰਦੇ do your best and leave the rest, ਉਹੀ ਗੱਲ ਕਰਦੇ ਆ।
Yes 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 yes.
ਤੇ ਬਾਜੀ, thank you so much, ਬਹੁਤ ਚੰਗਾ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ।
ਤੁਹਾਡਾ ਵੀ ਬਹੁਤ ਧੰਨਵਾਦ ਜੀ, ਬਹੁਤ ਚੰਗਾ ਲੱਗਾ।
ਕਾਫੀ ਆਪਾਂ ਸਬੱਬ ਬਣਾ ਰਹੇ ਸੀ, ਗੱਲਾਂ ਤਾਂ ਖਿੱਚੀ ਆਈ ਜਿੰਨੀਆਂ ਮਰਜ਼ੀ, ਆਪਣੀ ਵਾਰਤਾਲਾਪ ਚੱਲੀ ਜਾਣੀ ਆ ਤੇ ਆਪਾਂ ਬੈਠਦੇ ਰਵਾਂਗੇ। ਦੇਖੋ, ਆਲਵੇਜ਼ ਕੋਸ਼ਿਸ਼ ਸਾਡੀ ਇਹ ਵੀ ਹੁੰਦੀ ਹੈ ਵੀ ਇੰਟਰਵਿਊ ਕਰਨ ਗਏ ਆ, ਕੁਝ ਗੱਲਾਂ ਸਿੱਖ ਕੇ ਆਈਏ, ਕੁਝ ਸਮਝ ਕੇ ਆਈਏ ਜਾਂ ਕੁਝ ਕੇ ਵੀ ਕਰਕੇ ਆਈਏ।
ਨਹੀਂ ਨਹੀਂ, ਚਲੋ ਸਿਖਾਉਣ ਵਾਲੇ ਤਾਂ ਕੌਣ ਆ। ਮੈਨੂੰ ਲੱਗਦਾ ਗੱਲ ਜ਼ਰੂਰੀ ਇਹ ਬਣ ਜਾਂਦੀ ਆ। ਆਖਰ 'ਚ ਮੈਂ ਗੱਲ ਇੱਕ ਐਡ ਕਰਦਾ ਵੀ ਜਿਹੜੀਆਂ ਫਿਲਮਾਂ ਚੰਗੀਆਂ ਲੋਕਾਂ ਨੇ ਤਾਰੀਫ ਕੀਤੀ, ਤਾਂ ਉਹਨਾਂ ਦੀ ਚਰਚਾ ਬਾਅਦ ਚ ਹੋਣੀ ਜ਼ਰੂਰੀ ਆ, ਹਨਾ।
ਜੀ ਜੀ ਬਿਲਕੁਲ, ਬਹੁਤ ਜ਼ਰੂਰੀ ਹੈ
ਤਾਂ ਉਹ ਚਰਚਾ ਦਾ ਕੀ ਫਾਇਦਾ? ਤੁਹਾਡੀ ਹੁਣ ਇੰਟਰਵਿਊ ਵੇਖ ਕੇ ਜਦੋਂ O T T ਤੇ ਫਿਲਮ ਆਏਗੀ, ਤਾਂ ਤੁਹਾਡੇ ਇਸ ਇੰਟਰਵਿਊ ਨਾਲ ਅਗਰ ਸੌ ਬੰਦਾ ਵੀ ਹੋਰ ਦੇਖ ਲੈਂਦਾ, ਤਾਂ ਮੈਨੂੰ ਲੱਗਦਾ ਉਹ ਸੌ ਬੰਦੇ ਦਾ ਰੈਵਨਿਊ ਜਨਰੇਟ ਹੋਏਗਾ, ਪ੍ਰੋਡਿਊਸਰਸ ਨੂੰ ਵੀ ਫਾਇਦਾ।
ਜੀ। ਬਿਲਕੁਲ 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 ਹੋ ਜੂਗਾ।